ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ ਚੈਨਲ Aman Boutique ਦੇ ਉੱਪਰ। ਤੇ ਅੱਜ ਆਪਾਂ ਤੁਹਾਡੇ ਲਈ ਲੈ ਕੇ ਆਏ ਹਾਂ ਵੀਡੀਓ ਗੋਲ ਗਲੇ ਦੇ ਉੱਪਰ ਗਰਦਨੀ ਜਿਹੜੀ ਆਪਾਂ ਲਗਾਉਣੇ ਹੁੰਦੇ ਆ ਹਨਾ ਬੈਕ ਦੇ ਉੱਪਰ, ਉਹ ਵਾਲੀ ਅਟੈਚ ਕਰਾਂਗੇ ਤੇ ਉਹਦੀ ਕਟਿੰਗ ਕਿਵੇਂ ਕਰਨੀ ਹੈ ਤੇ ਉਹ ਲੱਗਦੀ ਕਿਵੇਂ ਹੈ ਤੇ ਸਿੰਪਲ ਗੋਲ ਨੈਕ ਬਣਾਉਣਾ ਆਪਾਂ ਨੇ। ਚਲੋ ਆਪਾਂ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਤੇ ਗੋਲ ਗਲੇ ਦੇ ਉੱਪਰ ਜਿਹੜਾ ਆਪਾਂ ਨੇ ਬੈਂਡ ਲੱਗਿਆ ਹੈ, ਪੱਟੀ ਲੱਗੀ ਹੋਈ ਆ ਗਲੇ ਦੇ ਪਿੱਛੇ ਗਰਦਨੀ, ਤੇ ਇਹ ਆਪਾਂ ਕਟਿੰਗ ਕਰਕੇ ਤੇ ਅਟੈਚ ਕਰਕੇ ਤੁਹਾਨੂੰ ਦਿਖਾਵਾਂਗੇ। ਤੇ ਵੀਡੀਓ ਨਾਲ ਬਣੇ ਰਹੋ, ਵੀਡੀਓ ਨੂੰ ਪੂਰਾ ਐਂਡ ਤੱਕ ਦੇਖਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ ਤੇ ਵੀਡੀਓ ਨੂੰ ਲਾਈਕ ਸ਼ੇਅਰ ਕਰਨਾ ਨਾ ਭੁੱਲਣਾ। ਚਲੋ ਜੀ ਆਪਾਂ ਵੀਡੀਓ ਸ਼ੁਰੂ ਕਰਦੇ ਹਾਂ ਤੇ ਤੁਹਾਨੂੰ ਦਿਖਾਉਣੇ ਆ ਆਪਾਂ ਗਲੇ ਦੀ ਵੀਡੀਓ। ਲਓ ਜੀ, ਗਲਾ ਆਪਣਾ ਹੋ ਗਿਆ ਅਟੈਚ ਤੇ ਹੁਣ ਇਹਦੇ ਆਪਾਂ ਇੱਧਰ ਕਿਨਾਰੇ ਕਿਨਾਰੇ ਤੇ ਸੀਨ ਲਾ ਲਾਂਗੇ ਤੇ ਇਹ ਕੱਪੜਾ ਵੀ ਆਪਾਂ ਨੇ ਪ੍ਰੈਸ ਨਾਲ ਫੋਲਡ ਕਰ ਲਿਆ। ਤੇ ਹੁਣ ਆਪਾਂ ਕਟਿੰਗ ਕਰਦੇ ਹਾਂ ਇਹਦੀ ਨੈਕ ਗਰਦਨੀ। ਤੇ ਸਭ ਤੋਂ ਪਹਿਲਾਂ ਆਪਾਂ ਨੇ ਲੈ ਲੈਣਾ ਗਰਦਨੀ ਦਾ ਨਾਪ। ਜਿਵੇਂ ਇਹ ਆਪਣੇ ਲਵੇ ਸੂਟ ਆਇਆ ਹੈ ਨਾਪ ਵਾਲਾ, ਇਹਦੇ ਤੋਂ ਆਪਾਂ ਗਰਦਨੀ ਦਾ ਨਾਪ ਲੈ ਲਾਂਗੇ। ਇਸ ਤਰ੍ਹਾਂ ਇੱਥੋਂ ਲੈ ਕੇ ਆਪਾਂ ਨੇ ਗਰਦਨੀ ਨੂੰ ਨਾਪ ਲੈਣਾ ਵੀ ਇਹ ਕਿੰਨੇ ਇੰਚ ਦੀ ਤਿਆਰ ਕਰੀ ਹੋਈ ਹੈ ਗਰਦਨੀ ਲੱਗੀ ਹੋਈ ਹੈ ਆਪਣੇ। ਤੇ ਇਹ ਹੈਗੀ ਹੈ ਜੀ 10 ਇੰਚ ਦੀ, ਤੇ 10 ਇੰਚ ਦੀ ਇਹ ਚੌੜੀ ਹੋ ਗਈ ਤੇ 1 ਇੰਚ ਉੱਪਰ ਨੂੰ ਹੋ ਗਈ। ਇਹ ਆਪਾਂ ਨੇ ਕਟਿੰਗ ਕਰਨੀ ਹੈ ਬੁਕਰਮ ਦੇ ਉੱਪਰ, ਜਿਹੜੇ ਆਪਣਾ ਪੇਸਟਿੰਗ ਬੁਕਰਮ ਹੁੰਦੀ ਹੈ, ਇਹਦੇ ਇੱਕ ਸਾਈਡ ਤੇ ਪੇਸਟਿੰਗ ਹੁੰਦੀ ਹੈ ਤੇ ਇੱਕ ਸਾਈਡ ਇਹਦੀ ਪਲੇਨ ਹੁੰਦੀ ਹੈ ਤੇ ਇਹ ਵੀ ਪ੍ਰੈਸ ਨਾਲ ਅਟੈਚ ਹੋ ਜਾਂਦੀ ਹੈ। ਤੇ ਮੇਰੇ ਕੋਲ ਪੀਸ ਖਤਮ ਹੋਇਆ ਹੈ ਬੁਕਰਮ ਦਾ, ਚੋ ਇਹ ਇੰਨਾ ਕੁ ਪੀਸ ਮੈਂ ਪਹਿਲਾਂ ਵੀ ਗਰਦਨੀ ਇਹਦੇ 'ਚੋਂ ਕਟਿੰਗ ਕੀਤੀਆਂ ਹੋਈਆਂ ਨੇ ਤੇ ਇਹਦੇ 'ਚ ਹੀ ਆਪਾਂ ਹੁਣ ਗਰਦਨੀ ਜਿਹੜੀ ਉਹਨੂੰ ਕਟਿੰਗ ਕਰ ਲਾਂਗੇ। ਜਿਵੇਂ ਆਪਾਂ ਨੇ 10 ਇੰਚ ਦੀ ਗਰਦਨੀ ਕਟਿੰਗ ਕਰਨੀ ਹੈ ਤੇ ਇਹਦੇ ਵਿੱਚ ਥੋੜ੍ਹੀ ਜਿਹੀ ਗੁਲਾਈ ਪਾਉਣੀ ਜ਼ਰੂਰੀ ਹੈ, ਕਿਉਂਕਿ ਉਹਦੇ ਨਾਲ ਗੁਲਾਈ ਨਾਲ ਫਿਰ ਇਹਦੀ ਸੈਟਿੰਗ ਸਹੀ ਆ ਜਾਂਦੀ ਹੈ ਤੇ ਪੀਸ ਆਪਣੇ ਲਈ ਬਹੁਤ ਬਣ ਜੂਗੀ। ਸਭ ਤੋਂ ਪਹਿਲਾਂ ਆਪਾਂ ਨੇ ਚੌਰਸ ਪੀਸ ਲੈ ਲੈਣਾ ਬੁਕਰਮ ਦਾ ਤੇ ਉਹਦੇ ਤੇ ਆਪਾਂ ਨੇ ਗੁਲਾਈ ਬਣਾ ਲੈਣੀ ਹੈ। ਮੇਰੀ ਇਹਦੇ ਵਿੱਚ ਕਟਿੰਗ ਕੀਤੀ ਹੋਈ ਹੈ ਪਹਿਲਾਂ ਗਰਦਨੀ ਤੇ ਮੇਰੇ ਬੁਕਰਮ ਦੇ ਵਿੱਚ ਸ਼ੇਪ ਬਣੀ ਹੋਈ ਹੈ ਗੁਲਾਈ ਦੇ ਵਿੱਚ, ਆਹ ਦੇਖੋ ਤੁਸੀਂ ਇੱਥੋਂ, ਤੇ ਇਹ ਗੁਲਾਈ ਆਪਣੇ ਇਹਦੇ ਤੇ ਬਣੀ ਹੋਈ ਹੈ। ਤੇ ਇਹ ਆਪਾਂ ਜਿਵੇਂ ਹੁਣ ਸੂਟ ਤੇ ਗਰਦਨੀ ਲਗਾਉਣੀ ਹੈ ਤੇ ਇਹਦੇ ਵਿੱਚ ਆਪਾਂ ਅੱਧੇ ਕੁ ਇੰਚ ਦੀ ਕਾਟ ਪਾ ਸਕਦੇ ਹਾਂ, ਇਹਦੇ 'ਚ ਗੁਲਾਈ ਇੱਥੋਂ ਐਵੇਂ ਪੈ ਜਾਂਦੀ ਹੁੰਦੀ ਹੈ। ਤੇ ਇਹ ਆਪਾਂ ਕਟਿੰਗ ਕਰਨੀ ਹੈ 10 ਇੰਚ ਦੀ ਤੇ ਡਬਲ ਫੋਲਡ ਕਰਕੇ ਇਹਨੂੰ ਆਪਾਂ 5 ਇੰਚ ਦੀ ਕਟਿੰਗ ਕਰਾਂਗੇ ਇੱਥੋਂ, ਇਸ ਤਰ੍ਹਾਂ 5 ਇੰਚ ਤੇ ਇਸ ਤਰ੍ਹਾਂ ਆਪਾਂ ਕਰਾਂਗੇ ਇਹਨੂੰ 1 ਇੰਚ ਦੀ ਕਟਿੰਗ। ਤੇ ਮਾਰਕਿੰਗ ਮੈਂ ਆਪਾਂ ਕਰ ਲਈ ਚੌਕ ਨਾਲ ਮਾਰਕਿੰਗ ਕਰਕੇ ਇੱਥੋਂ ਆਪਾਂ ਇਹਨੂੰ ਸ਼ੇਪ ਦੇ ਦਾਂਗੇ ਤੇ ਇਹ ਗੁਲਾਈ ਦੇ ਹਿਸਾਬ ਨਾਲ ਆਪਾਂ ਇਹਨੂੰ 1-1 ਇੰਚ ਦਾ ਇਹਨੂੰ ਕਟਿੰਗ ਕਰ ਲਾਂਗੇ। ਤੇ ਇੱਥੋਂ ਇਹਨੂੰ ਆਪਾਂ ਕਟਿੰਗ ਕਰ ਲਾਂਗੇ। ਜਿਵੇਂ ਹੁਣ ਚੌਰਸ ਪੀਸ ਹੁੰਦਾ ਉਹਦੇ 'ਤੇ ਆਪਾਂ ਮਤਲਬ ਇੰਚੀ ਟੇਪ ਨਾਲ ਨਿਸ਼ਾਨੀ ਲਗਾ ਕੇ ਗੁਲਾਈ ਬਣਾ ਕੇ ਹੈ ਨਾ ਉਵੇਂ ਆਪਾਂ ਕਟਿੰਗ ਕਰ ਸਕਦੇ ਹਾਂ। ਤੇ ਇਹਦੇ 'ਚ ਆਪਾਂ ਹਲਕੀ ਜਿਹੀ ਗੁਲਾਈ ਪਾਵਾਂਗੇ, ਜ਼ਿਆਦਾ ਡੂੰਘੀ ਨਹੀਂ ਪਾਉਂਦੇ ਕਿਉਂਕਿ ਇਹ ਸਿੱਧੀ ਜਿਹੀ ਗਰਦਨੀ ਲੱਗੀ ਹੋਈ ਆ, ਉਹਦੇ ਕਰਕੇ ਆਪਾਂ ਬਹੁਤੀ ਗੁਲਾਈ ਨਹੀਂ ਪਾਉਂਦੇ।
ਦੇਖੋ ਜੀ, ਇਸ ਤਰ੍ਹਾਂ ਇਹਦੇ 'ਚ ਹਲਕੀ ਜਿਹੀ ਗੁਲਾਈ ਪਊਗੀ। ਦੇਖੋ, ਤੁਹਾਨੂੰ ਨਜ਼ਰ ਆ ਰਹੀ ਹੋਊ, ਇੱਥੋਂ ਐ ਉੱਪਰ ਨੂੰ ਜਾਂਦੀ ਹੈ ਇਹ ਗਰਦਨੀ। ਤੇ ਬਾਕੀ ਤੁਹਾਨੂੰ ਪ੍ਰੈਸ ਨਾਲ ਇਹਨੂੰ ਪੇਸਟ ਕਰਕੇ ਦਿਖਾਉਣੀ ਹੈ ਮੈਂ ਤੁਹਾਨੂੰ, ਉਹਦੇ 'ਚ ਜ਼ਿਆਦਾ ਪਤਾ ਲੱਗੂਗਾ ਪੇਸਟ ਕਰੇ ਤੋਂ। ਤੇ ਇਹਦੇ ਆਪਾਂ ਨੂੰ ਇੱਕ ਸਾਈਡ ਤੋਂ ਕਟਿੰਗ ਕਰਨੀ ਪਈ, ਕਿਉਂਕਿ ਮੇਰੇ ਕੋਲ ਪਹਿਲਾਂ ਗਰਦਨੀ ਦਾ ਨੀਚੇ ਵਾਲਾ ਡਰਾਫਟ ਬਣਿਆ ਹੋਇਆ ਸੀ। ਦੇਖੋ, ਇਹਦੇ ਵਿੱਚ ਆਹ ਗੋਲਾਈ ਇੰਨੀ ਕੁ ਪਈ ਹੋਈ ਆ, ਤੁਹਾਨੂੰ ਕੱਪੜੇ ਦੇ ਉੱਪਰ ਪਤਾ ਲੱਗ ਰਿਹਾ ਹੋਊਗਾ ਰੱਖੇ ਤੋਂ ਬਾਅਦ, ਹਨਾ। ਤੇ ਇਹਨੂੰ ਆਪਾਂ ਨੇ ਇਸ ਤਰ੍ਹਾਂ ਪੇਸਟ ਕਰ ਲੈਣਾ ਬੁਕਰਮ ਤੇ, ਕੱਪੜੇ ਤੇ ਬੁਕਰਮ ਨੂੰ। ਤੇ ਪੇਸਟ ਕਰਨ ਤੋਂ ਬਾਅਦ ਆਪਾਂ ਇਹਨੂੰ ਸਟਿਚ ਕਰਾਂਗੇ ਤੇ ਗਲਾ ਜੜ ਕੇ ਗਲੇ ਦੇ ਉੱਪਰ ਦੀ ਇਹਨੂੰ ਆਪਾਂ ਸਟਿਚ ਕਰਨਾ। ਤੇ ਉਹ ਆਪਾਂ ਤੁਹਾਨੂੰ ਵੀਡੀਓ ਦੇ ਵਿੱਚ ਦਿਖਾਉਣੇ ਆ ਵੀ ਆਪਾਂ ਇਹਨੂੰ ਕਿਵੇਂ ਅਟੈਚ ਕਰਦੇ ਆ ਤੇ ਕਿਵੇਂ ਇਹਨੂੰ ਬਣਾਉਣੇ ਆ ਮਸ਼ੀਨ ਨਾਲ। ਤੇ ਜਿਹੜਾ ਇਹ ਵਾਲਾ ਕੱਪੜਾ ਹੈ, ਇਹਨੂੰ ਆਪਾਂ ਇੱਕ ਵਾਰ ਪ੍ਰੈਸ ਨਾਲ ਫੋਲਡ ਕਰ ਲਾਂਗੇ ਤੇ ਬਾਕੀ ਜਿਹੜਾ ਵਾਧੂ ਕੱਪੜਾ ਹੋਊਗਾ ਉਹਨੂੰ ਆਪਾਂ ਕਟਿੰਗ ਕਰ ਦਾਂਗੇ ਤੇ ਇਸੇ ਤਰੀਕੇ ਨਾਲ ਇਹਦੀ ਫਿਨਿਸ਼ਿੰਗ ਆ ਜਾਣੀ ਆ। ਉਹ ਪ੍ਰੈਸ ਨਾਲ ਫਿਨਿਸ਼ਿੰਗ ਵਧੀਆ ਆ ਜਾਂਦੀ ਹੈ ਇਸ ਤਰ੍ਹਾਂ ਫੋਲਡ ਕਰਨ ਦੀ ਕੱਪੜੇ ਦੀ। ਤੇ ਇਸ ਤਰ੍ਹਾਂ ਇਹਨੂੰ ਆਪਾਂ ਫੋਲਡ ਕਰਕੇ ਪ੍ਰੈਸ ਕਰ ਲਾਂਗੇ। ਇਹਦੇ ਤੇ ਆਪਾਂ ਪੇਸਟਿੰਗ ਉਹ ਵੀ ਲਾ ਸਕਦੇ ਹਾਂ, ਜੇ ਮਤਲਬ ਗਲੂ ਨਾਲ ਆਪਾਂ ਨੇ ਫੋਲਡ ਕਰਨਾ ਤਾਂ ਕੱਟ ਵਗੈਰਾ ਲਗਾ ਕੇ ਗਲੂ ਨਾਲ ਆਪਾਂ ਫੋਲਡ ਕਰ ਸਕਦੇ ਹਾਂ। ਜਿਹੜੀ ਫੈਬਰਿਕ ਗਲੂ ਆਉਂਦੀ ਆ ਤੇ ਉਹਦੇ ਨਾਲ ਵੀ ਇਹ ਅਟੈਚ ਹੋ ਜਾਂਦਾ। ਤੇ ਆਪਾਂ ਇਹਨੂੰ ਮਸ਼ੀਨ ਨਾਲ ਅਟੈਚ ਕਰਾਂਗੇ। ਹਾਂਜੀ, ਸਭ ਤੋਂ ਪਹਿਲਾਂ ਆਪਾਂ ਗਲੇ ਦੇ ਵਿੱਚ ਕਮੀਜ਼ ਦੇ ਆਪਾਂ ਨੇ ਵਿਚਾਲੇ ਨਿਸ਼ਾਨੀ ਲਾ ਲੈਣੀ ਹੈ ਇਸ ਤਰ੍ਹਾਂ ਸਿੱਧੀ। ਤੇ ਉਸ ਤੋਂ ਬਾਅਦ ਆਪਾਂ ਇਹਨੂੰ ਪੈਰ ਪੈਰ ਦਾ ਕੱਪੜਾ ਵਿੱਚ ਰੱਖ ਕੇ ਬਾਕੀ ਕੱਪੜਾ ਆਪਾਂ ਨੇ ਕੱਟ ਦਿੱਤਾ ਤੇ ਇਹਦੇ ਆਪਾਂ ਪੈਰ ਪੈਰ ਦੀ ਇਸ ਤਰ੍ਹਾਂ ਸੀਨ ਗਲੇ ਦੇ ਨਾਲ ਨਾਲ ਅਟੈਚ ਕਰ ਦਾਂਗੇ। ਤੇ ਉਸ ਨਾਲ ਇਹਨੂੰ ਆਪਾਂ ਉਸ ਤੋਂ ਬਾਅਦ ਇਹਦੇ ਤੇ ਆਪਾਂ ਗਰਦਨੀ ਲਗਾਉਣੀ ਆ। ਤੇ ਉੱਪਰੋਂ ਆਪਾਂ ਨੇ ਜਿੰਨਾ ਮਤਲਬ ਚੌੜਾ ਰੱਖਣਾ ਸੀ ਉਹਦੇ ਤੇ ਨਿਸ਼ਾਨੀ ਲਾ ਲਈ ਪਹਿਲਾਂ। ਬਿਲਕੁਲ ਨਾਲ ਨਾਲ ਆਪਾਂ ਨੇ ਅਟੈਚ ਕਰਨਾ ਗਲੇ ਨੂੰ। ਇਹਦੇ ਉੱਪਰ ਆਪਾਂ ਬੁਕਰਮ ਦੇ ਉੱਪਰ ਇਹਦੀ ਸਿਲਾਈ ਨਹੀਂ ਲਾਉਣੀ, ਬਿਲਕੁਲ ਨਾਲ ਨਾਲ ਹੀ ਅਟੈਚ ਕਰਨਾ। ਤੇ ਕਈ ਭੈਣਾਂ ਇਹ ਕੱਪੜੇ ਨੂੰ ਕਟਿੰਗ ਬਾਅਦ ਚ ਕਰਦੀਆਂ ਨੇ ਤੇ ਮੈਨੂੰ ਇਹ ਕਟਿੰਗ ਪਹਿਲਾਂ ਕਰਕੇ ਅਟੈਚ ਕਰਨਾ ਸੌਖਾ ਲੱਗਦਾ। ਤੇ ਉਸ ਤਰੀਕੇ ਨਾਲ ਮੈਂ ਕਟਿੰਗ ਕਰਕੇ ਵਿੱਚੋਂ ਕੱਪੜੇ ਨੂੰ ਤੇ ਫੇਰ ਇਹਨੂੰ ਅਟੈਚ ਕਰਦੀ ਹਾਂ। ਤੇ ਕਈ ਭੈਣਾਂ ਜਿਵੇਂ ਹੁਣ ਬੁਟੀਕ ਵਾਲੀਆਂ ਭੈਣਾਂ ਤਿਆਰ ਕਰਦੀਆਂ ਨੇ ਗਲੇ, ਉਹ ਇਹਨੂੰ ਕੱਪੜੇ ਨੂੰ ਬਾਅਦ ਚੋਂ ਕਟਿੰਗ ਕਰਦੀਆਂ, ਜਿਵੇਂ ਮੈਂ ਹੁਣ ਕੱਟ ਰਹੀ ਹਾਂ ਇਹਦੇ ਵਿੱਚੋਂ ਜਿਹੜਾ ਆਪਣਾ ਸੂਟ ਵਾਲਾ ਨੈਕ ਹੈ। ਤੇ ਉਸ ਤੋਂ ਬਾਅਦ ਆਪਾਂ ਨੇ ਇਹਦੇ 'ਚ ਲਗਾ ਦੇਣੀਆਂ ਨੇ, ਕੱਟ ਲਗਾ ਦੇਣੇ ਨੇ। ਕੱਟ ਲਗਾਉਣ ਤੋਂ ਬਾਅਦ ਆਪਾਂ ਨੇ ਇਹਨੂੰ ਫੋਲਡ ਕਰ ਦੇਣਾ ਸੀਨ ਨਾਲ। ਤੇ ਕੱਟ ਲਗਾਉਣੇ ਗੋਲਾਈ ਵਾਲੇ ਗਲੇ ਦੇ ਵਿੱਚ ਸਾਰੇ ਦੇ ਵਿੱਚ ਬਹੁਤ ਜ਼ਰੂਰੀ ਹੁੰਦੇ ਨੇ। ਬਾਕੀ ਜਿਹੜੇ ਦੂਸਰੇ ਖੂੰਜੇ ਨੈਕ ਨਿਕਲੇ ਹੋਏ ਹੁੰਦੇ ਨੇ, ਨੋਕ ਵਗੈਰਾ, ਉਹ ਖੂੰਜਿਆਂ ਦੇ ਉੱਪਰ ਕੱਟ ਲਗਾਉਣੇ ਜ਼ਰੂਰੀ ਹੁੰਦੇ। ਗੋਲ ਗਲੇ ਦੇ ਵਿੱਚ ਆਪਾਂ ਨੂੰ ਰਾਊਂਡ ਸਾਰੇ ਕਿਤੇ ਕੱਟ ਲਗਾਉਣੇ ਜ਼ਰੂਰੀ ਹੁੰਦੇ ਨੇ। ਤੇ ਇਸ ਤਰ੍ਹਾਂ ਹੁਣ ਆਪਾਂ ਇਹਨੂੰ ਫੋਲਡ ਕਰਕੇ ਤੇ ਇਹਦੇ ਨਾਲ ਬਹੁਤ ਸੋਹਣੀ ਫਿਨਿਸ਼ਿੰਗ ਆ ਜਾਂਦੀ ਹੈ ਗਲੇ ਦੀ। ਇੱਥੇ ਆਪਾਂ ਇਹਦੇ ਸੀਨ ਲਗਾ ਲਾਂਗੇ। ਦੇਖੋ, ਗਲਾ ਆਪਣਾ ਅਟੈਚ ਹੋ ਗਿਆ ਤੇ ਹੁਣ ਆਪਾਂ ਇਹਦੇ ਤੇ ਜਿਹੜੀ ਗਰਦਨੀ ਬਣਾਉਣੀ ਹੈ, ਅਟੈਚ ਕਰਨੀ ਹੈ, ਉਹਨੂੰ ਆਪਾਂ ਬਣਾਵਾਂਗੇ। ਇਸ ਤਰ੍ਹਾਂ ਆਪਾਂ ਕੱਪੜੇ ਦੀ ਪਹਿਲਾਂ ਇਹਦੀ ਕਟਿੰਗ ਕਰਕੇ ਤੇ ਫਿਰ ਇਹਦੇ ਆਪਾਂ ਪੈਰ ਪੈਰ ਦੀ ਸਿਲਾਈ ਲਗਾ ਲਾਂਗੇ। ਤੇ ਇਹ ਵਾਲਾ ਜਿਹੜਾ ਕੱਪੜਾ ਇਹ ਵੀ ਆਪਾਂ ਨੇ ਪੈਰ ਪੈਰ ਦਾ ਹੀ ਰੱਖਣਾ ਹੁੰਦਾ ਤੇ ਇਹਦੇ ਤੇ ਆਪਾਂ ਨੇ ਸਿਲਾਈ ਲਾਉਣੀ ਹੁੰਦੀ ਹੈਗੀ। ਇਹ ਵੀ ਗਲੇ ਦੀ ਤਰ੍ਹਾਂ ਹੀ ਆਪਣੇ ਇਹਦੇ ਨਾਲ ਨਾਲ ਸਿਲਾਈ ਲਗਾਵਾਂਗੇ, ਇਹਦੇ ਬੁਕਰਮ ਦੇ ਉੱਪਰ ਸਿਲਾਈ ਨਹੀਂ ਜਾਣੀ ਚਾਹੀਦੀ। ਜੇ ਆਪਾਂ ਬੁਕਰਮ ਦੇ ਉੱਪਰ ਸਿਲਾਈ ਲਗਾਵਾਂਗੇ ਤਾਂ ਆਪਣੀ ਜਿਹੜੀ ਬੈਨ ਪੱਟੀ ਹੈ ਉਹ ਸਹੀ ਨਹੀਂ ਬਣੂਗੀ, ਉਹਦੇ 'ਚ ਵਲ ਪੈ ਜਾਣਗੇ। ਤੇ ਇਸ ਤਰ੍ਹਾਂ ਆਪਾਂ ਇਹਦੇ ਨਾਲ ਨਾਲ ਹੀ ਇੱਕ ਕੱਪੜਾ ਹੋਰ ਲੈ ਕੇ ਇਸ ਤਰ੍ਹਾਂ ਇਹਨੂੰ ਰੱਖ ਕੇ ਕੱਪੜੇ ਨੂੰ ਇਹਨੂੰ ਆਪਾਂ ਕਟਿੰਗ ਕਰ ਲਾਂਗੇ ਜਿੰਨਾ ਕੁ ਆਪਾਂ ਨੂੰ ਜ਼ਰੂਰਤ ਹੈ ਇਹਦੀ। ਤੇ ਇਹਦੇ ਉੱਪਰ ਆਪਾਂ ਸੀਨ ਲਗਾਵਾਂਗੇ ਪੈਰ ਪੈਰ ਦੀ। ਤੇ ਪਹਿਲਾਂ ਆਪਾਂ ਸਿੱਧਾ ਪੀਸ ਹੀ ਕਟਿੰਗ ਕਰ ਲਾਂਗੇ ਤੇ ਉਸ ਤੋਂ ਬਾਅਦ ਇਹਦੀ ਆਪਾਂ ਕਟਿੰਗ ਕਰ ਲਾਂਗੇ ਸ਼ੇਪ ਦੇ ਹਿਸਾਬ ਨਾਲ, ਜਿਵੇਂ ਇਹਦੀ ਸ਼ੇਪ ਬਣੀ ਹੋਈ ਆ। ਇਸ ਤਰ੍ਹਾਂ ਆਪਾਂ ਇਹਦੇ ਪੈਰ ਪੈਰ ਦੀ ਸੀਨ ਲਗਾ ਦਾਂਗੇ। ਸ਼ੁਰੂ ਕਰਾਂਗੇ ਆਪਾਂ ਇਹਦੀ ਨੋਕ ਤੋਂ ਤੇ ਇੱਥੋਂ ਆਪਾਂ ਨੇ ਕਰਨਾ ਇਹਨੂੰ ਡਬਲ ਤੇ ਇੱਥੋਂ ਆਪਾਂ ਇਹਦੀ ਸੀਨ ਲਗਾ ਕੇ ਪੈਰ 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 ਦੀ ਕੱਪੜਾ ਆਪਾਂ ਨੇ ਰੱਖਿਆ ਹੋਇਆ ਤੇ ਉਹਦੇ ਉੱਪਰ ਆਪਾਂ ਨੇ ਸੀਨ ਲਗਾਉਣੀ ਹੈ। ਬੁਕਰਮ ਦੇ ਉੱਪਰ ਨਹੀਂ ਆਪਾਂ ਨੇ ਅਟੈਚ ਕਰਨੀ ਹੈਗੀ ਸੀਨ। ਤੇ ਇਸ ਤਰ੍ਹਾਂ ਸੀਨ ਲਗਾਉਣ ਤੋਂ ਬਾਅਦ ਆਪਾਂ ਜਿਹੜਾ ਇਹਦਾ ਕੱਪੜਾ ਵਾਧੂ ਹੈ ਉਹਨੂੰ ਆਪਾਂ ਨੇ ਇਸ ਤਰ੍ਹਾਂ ਕਟਿੰਗ ਕਰ ਦੇਣਾ। ਜਿੰਨਾ ਜਿੰਨਾ ਆਪਾਂ ਨੇ ਬੁਕਰਮ ਦਾ ਕੱਪੜਾ ਰੱਖਿਆ ਸੀ ਆਪਾਂ ਉਨਾ ਉਨਾ ਹੀ ਇਹਦਾ ਰੱਖਣਾ। ਤੇ ਇੱਧਰਲੀ ਸਾਈਡ ਤੋਂ ਵੀ ਆਪਾਂ ਨੇ ਪੈਰ ਪੈਰ ਦੀ ਸੀਨ ਵਾਸਤੇ ਕੱਪੜਾ ਰੱਖ ਲੈਣਾ ਤੇ ਬਾਕੀ ਜਿਹੜਾ ਵਾਧੂ ਕੱਪੜਾ ਉਹਨੂੰ ਆਪਾਂ ਨੇ ਕਟਿੰਗ ਕਰ ਦੇਣਾ। ਦੇਖੋ, ਤੇ ਇਹਨੂੰ ਆਪਾਂ ਸਿੱਧਾ ਕਰਨ ਤੋਂ ਪਹਿਲਾਂ ਜਿਵੇਂ ਗਲੇ ਦੇ ਉੱਪਰ ਆਪਾਂ ਨੇ ਕੱਟ ਲਗਾਏ ਸੀ ਹਨਾ, ਉਸੇ ਤਰ੍ਹਾਂ ਇਹਦੇ ਉੱਪਰ ਵੀ ਆਪਾਂ ਕੱਟ ਲਗਾ ਦੇਣੇ ਨੇ। ਤੇ ਉਸ ਤੋਂ ਬਾਅਦ ਇਹਨੂੰ ਆਪਾਂ ਸਿੱਧਾ ਕਰ ਲਾਂਗੇ।
ਇਸ ਤਰ੍ਹਾਂ ਆਪਣੀ ਗਰਦਨੀ ਤਿਆਰ ਹੋ ਜੂਗੀ। ਇਹ ਗਰਦਨੀ ਆਪਾਂ ਕਿਸੇ ਵੀ ਬੱਚੇ ਦੇ ਵੀ ਲਗਾ ਸਕਦੇ ਹਾਂ, ਕਿਸੇ ਵੱਡੇ ਦੇ ਵੀ ਲਗਾ ਸਕਦੇ ਹਾਂ। ਮਤਲਬ ਗਰਦਨੀ ਦਾ ਸਾਈਜ਼ ਹੈ ਜਿਹੜਾ ਉਹ ਉਹਨਾਂ ਦੇ ਅਕੋਰਡਿੰਗ ਆਊਗਾ। ਜਿਵੇਂ ਬੱਚਿਆਂ ਦੇ ਛੋਟੀ ਲੱਗਦੀ ਹੈ, ਜਿਵੇਂ ਇਹ ਬੱਚਿਆਂ ਦੇ ਵੀ ਲੱਗ ਸਕਦੀ ਹੈ, 10 ਇੰਚ ਦੀ ਗਰਦਨੀ ਬਹੁਤ ਹੁੰਦੀ ਹੈ ਤੇ ਵੱਡੇ ਦੇ ਮਤਲਬ ਵੱਡੀ ਲੱਗ ਜਾਂਦੀ ਹੈ। ਤੇ ਇਹ ਆਪਣੇ ਕੋਲ ਸਾਈਜ਼ ਛੋਟਾ ਸੀ ਤੇ ਚਲੋ ਹੁਣ ਆਪਾਂ ਤੁਹਾਨੂੰ ਇਹਨੂੰ ਜੜ ਕੇ ਦਿਖਾਉਣਾ ਵੀ ਇਹ ਕਿਵੇਂ ਜੜੀ ਜਾਊਗੀ। ਪੀਸ ਆਪਾਂ ਨੇ ਜੜ ਲੈਣੇ ਨੇ, ਇਸ ਤਰ੍ਹਾਂ ਇਕੱਠੇ ਕਰ ਲੈਣੇ ਨੇ ਕਮੀਜ਼ ਦੇ। ਤੇ ਪਿੱਛੇ ਜਿਹੜਾ ਆਪਣਾ ਇਹ ਵਾਲਾ ਬੈਕ ਵਾਲਾ ਨੈਕ ਹੈ, ਇਹਨੂੰ ਆਪਾਂ ਨੇ ਅੱਧੇ ਇੰਚ ਦੀ ਹੀ ਕਾਟ ਪਾਉਣੀ ਹੈ, ਵੱਧ ਕਾਟ ਨਹੀਂ ਪਾਉਣੀ ਹੈਗੀ, ਕਿਉਂਕਿ ਬਹੁਤ ਹੀ ਡੂੰਘੀ ਗਰਦਨੀ ਦੀ ਕਾਟ ਨਹੀਂ ਹੈਗੀ। ਤੇ ਇਹਦਾ ਆਪਾਂ ਨੇ ਜਿਹੜਾ ਹਾਫ ਹੈ ਉਹ ਕਰ ਲੈਣਾ, ਪਹਿਲਾਂ ਗਰਦਨੀ ਦਾ ਹਾਫ ਕਰ ਲੈਣਾ ਤੇ ਗਲੇ ਦਾ ਵੀ ਆਪਾਂ ਨੇ ਹਾਫ ਕਰ ਲੈਣਾ। ਇੱਥੇ ਆਪਾਂ ਨਿਸ਼ਾਨੀ ਵੀ ਲਾ ਸਕਦੇ ਹਾਂ ਤੇ ਕੈਂਚੀ ਨਾਲ ਆਪਾਂ ਥੋੜ੍ਹਾ ਜਿਹਾ ਕੱਟ ਵੀ ਲਗਾ ਸਕਦੇ ਹਾਂ। ਤੇ ਉਸ ਤੋਂ ਬਾਅਦ ਆਪਾਂ ਨੇ ਇਸ ਤਰ੍ਹਾਂ ਇਹਨੂੰ ਗਲੇ ਦੇ ਨਾਲ ਅਟੈਚ ਕਰਨਾ। ਜਦੋਂ ਆਪਾਂ ਨੇ ਇਹਨੂੰ ਅਟੈਚ ਕਰਨਾ ਤੇ ਗਲੇ ਦੀ ਪੁੱਠੀ ਸਾਈਡ ਤੇ ਆਪਣੀ ਇਹਦੀ ਗਰਦਨੀ ਦੀ ਵੀ ਪੁੱਠੀ ਸਾਈਡ, ਤੇ ਜਿਹੜੀ ਸਿੱਧੀ ਸਾਈਡ ਆਹ ਵਾਲੀ ਸਾਈਡ ਆ, ਇਹ ਆਪਣੀ ਬਾਹਰੇ ਆਉਣੀ ਚਾਹੀਦੀ ਆ। ਤੇ ਇਹਨੂੰ ਆਪਾਂ ਨੇ ਪੁੱਠੀ ਸਾਈਡ ਤੋਂ ਇਸ ਤਰ੍ਹਾਂ ਰੱਖ ਕੇ ਹਾਫ ਹਾਫ ਕਰਕੇ ਆਪਾਂ ਇਹਨੂੰ ਅਟੈਚ ਕਰਾਂਗੇ। ਤੇ ਇਹ ਕੱਪੜਾ ਆਪਾਂ ਨੇ ਉਨਾ ਕੁ ਰੱਖਿਆ ਸੀਗਾ ਜਿੰਨਾ ਕੁ ਵੀ ਸਿਲਾਈ ਦੇ ਵਿੱਚ ਆਵੇ, ਵੱਧ ਕੱਪੜਾ ਨਹੀਂ ਆਪਾਂ ਨੇ ਰੱਖਿਆ। ਇਸ ਲਈ ਆਪਾਂ ਨੇ ਸਿਲਾਈ ਪੈਰ ਪੈਰ ਦਾ ਹੀ ਇਹ ਕੱਪੜਾ ਰੱਖਿਆ ਸੀ ਤੇ ਉਨੇ ਉਨੇ ਦੇ ਉੱਪਰ ਆਪਾਂ ਸਿਲਾਈ ਲਗਾ ਦਾਂਗੇ। ਤੇ ਇੱਥੇ ਆਪਾਂ ਆ ਕੇ ਗਲੇ ਦੇ ਮਤਲਬ ਬਿਲਕੁਲ ਕਿਨਾਰੇ ਦੇ ਉੱਪਰ, ਜਿਹੜਾ ਆਪਣਾ ਗਲੇ ਦਾ ਗੋਲ ਗਲੇ ਦਾ ਕਿਨਾਰਾ ਹੁੰਦਾ ਹੈ ਨਾ, ਉਹਦੇ ਉੱਪਰ ਬਸ ਓਨਾ ਕੁ, ਇਹਦੇ ਵਿੱਚ ਆਪਾਂ ਵੱਧ ਕੱਪੜਾ ਨਹੀਂ ਲੈ ਸਕਦੇ। ਮੈਂ ਤੁਹਾਨੂੰ ਦਿਖਾਉਣੀ ਆ। ਦੇਖੋ, ਇਸ ਤਰ੍ਹਾਂ ਬਿਲਕੁਲ ਕਿਨਾਰੇ ਕਿਨਾਰੇ ਦੇ ਉੱਪਰ ਤੇ ਇੰਨਾ ਇੰਨਾ ਕਿਨਾਰੇ ਕਿਨਾਰੇ ਦੇ ਉੱਪਰ ਆਪਾਂ ਨੇ ਸੀਨ ਲਾਉਣੀ ਆ। ਜਿਵੇਂ ਆਪਾਂ ਨੇ ਆਹ ਵਾਲਾ ਕੱਪੜਾ ਲੈਤਾ ਸੀਗਾ, ਇਹ ਕੱਪੜਾ ਨਹੀਂ ਆਪਾਂ ਨੇ ਲੈਣਾ, ਬਿਲਕੁਲ ਕਿਨਾਰੇ ਕਿਨਾਰੇ ਦੇ ਉੱਪਰ। ਤੇ ਇੱਧਰਲੀ ਸਾਈਡ ਨੂੰ ਆਪਾਂ ਇਸ ਤਰ੍ਹਾਂ ਰੱਖ ਲਾਂਗੇ। ਉਹੀ ਸੈਂਟਰ ਚੋਂ ਆਪਾਂ ਨੇ ਸ਼ੁਰੂ ਕਰਨਾ। ਤੇ ਜਿਵੇਂ ਹੁਣ ਗਰਦਨੀ ਦਾ ਕੱਪੜਾ ਉਹ ਤਾਂ ਆਪਾਂ ਨੇ ਵੱਧ ਰੱਖਣਾ ਇੱਧਰ, ਤੇ ਜਿਹੜਾ ਆਪਣੇ ਕਮੀਜ਼ ਦਾ ਗਲਾ ਗਾ ਉਹਦਾ ਆਪਾਂ ਕਿਨਾਰਾ ਲੈਣਾ, ਸਿਰਫ ਕਿਨਾਰੇ ਦੇ ਉੱਪਰ ਸੀਨ ਲਾਉਣੀ ਆਪਾਂ ਨੇ। ਇਸ ਤਰ੍ਹਾਂ ਕਿਨਾਰੇ ਕਿਨਾਰੇ ਦੇ ਉੱਪਰ ਆਪਾਂ ਨੇ ਸੀਨ ਲਗਾ ਦੇਣੀ ਆ। ਤੇ ਇਸ ਤੋਂ ਬਾਅਦ ਇਹ ਜਿਹੜਾ ਕੱਪੜਾ ਇਹਨੂੰ ਅੰਦਰ ਨੂੰ ਫੋਲਡ ਕਰਕੇ ਇਹਦੇ ਉੱਪਰ ਦੀ ਆਪਾਂ ਸੀਨ ਲਗਾ ਦਾਂਗੇ। ਦੇਖੋ, ਜਿਹੜਾ ਆਪਾਂ ਨੇ ਕੱਪੜਾ ਪੈਰ ਪੈਰ ਦਾ ਰੱਖਿਆ ਸੀ, ਉਹ ਸਾਰਾ ਵਿੱਚ ਫੋਲਡ ਹੋ ਗਿਆ ਤੇ ਆਪਣਾ ਜਿਹੜਾ ਗਰਦਨੀ ਹੈ, ਉਹ ਸਾਫ਼-ਸਾਫ਼ ਬਾਹਰ ਨਿਕਲ ਕੇ ਆਈ ਹੈ। ਇਸੇ ਤਰੀਕੇ ਨਾਲ ਤੁਸੀਂ ਵੀ ਆਪਣੇ ਗਲੇ, ਬੈਣ ਵਾਲੇ ਗਲੇ ਤਿਆਰ ਕਰ ਸਕਦੇ ਹੋ। ਸੌਖਾ ਤਰੀਕਾ ਹੀ ਹੈ, ਕੋਈ ਔਖਾ ਕੰਮ ਨਹੀਂ ਹੈਗਾ। ਤੁਸੀਂ ਵੀ ਆਪਣੇ ਗਲੇ ਇਸ ਤਰ੍ਹਾਂ ਤਿਆਰ ਕਰ ਸਕਦੇ ਹੋ ਬੈਣ ਵਾਲੇ। ਤੇ ਉਸ ਤੋਂ ਬਾਅਦ ਆਪਾਂ ਇਹਦੇ ਉੱਪਰ ਲਓ ਜੀ, ਗਲਾ ਆਪਣਾ ਬਣ ਗਿਆ। ਹਾਂਜੀ, ਗਲਾ ਆਪਣਾ ਬਣ ਕੇ ਤਿਆਰ ਹੈ ਤੇ ਦੇਖੋ ਆਪਣੀ ਇਹਦੇ ਤੇ ਫਿਨਿਸ਼ਿੰਗ ਕਿੰਨੀ ਆਈ ਹੈ। ਤੇ ਤੁਸੀਂ ਬਾਕੀ ਇਹ ਦੱਸਿਓ ਵੀ ਤੁਹਾਨੂੰ ਇਹ ਵੀਡੀਓ ਕਿਵੇਂ ਦੀ ਲੱਗੀ। ਤੇ ਬੈਕ ਸਾਈਡ ਤੋਂ ਵੀ ਗਲੇ ਦੀ ਆਪਾਂ ਬੈਣ ਨੈਕ ਦੀ ਫਿਨਿਸ਼ਿੰਗ ਦੇਖ ਸਕਦੇ ਹਾਂ ਤੇ ਇਸ ਤਰੀਕੇ ਨਾਲ ਤੁਸੀਂ ਵੀ ਲਗਾ ਸਕਦੇ ਹੋ। ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਤੁਹਾਨੂੰ ਇਹ ਵੀਡੀਓ ਕਿਵੇਂ ਦੀ ਲੱਗੀ। ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ ਜੀ ਤੇ ਵੀਡੀਓ ਨੂੰ ਲਾਈਕ ਸ਼ੇਅਰ ਕਰਨਾ ਨਾ ਭੁੱਲਿਓ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ ਜੀ।